ਪੰਜਾਬ ਬਾਣੀ YouTube channel ਤੇ ਤੁਹਾਡਾ ਸਵਾਗਤ ਹੈ। ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਤੁਹਾਡੇ ਇਲਾਕੇ ਦੀਆਂ ਖਾਸ ਖਬਰਾਂ। ਆਓ ਅੱਜ ਦੇਖਦੇ ਹਾਂ ਇੱਕ ਖਾਸ ਖਬਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੇ ਜਿਹੜੀ ਕਿਸਾਨ ਮੰਡੀ ਹਰ ਰੋਜ਼ ਆਪਣਾ ਸੈਕਟਰ 71 'ਚ ਜਿਹੜੀ ਮੰਗਲਵਾਰ ਦੀ ਮੰਡੀ ਲੱਗਦੀ ਸੀ, ਉਹ ਇਸ ਗੰਦਗੀ ਕਰਕੇ ਆ ਢੇਰ ਕਰਕੇ ਇਸ ਮੰਡੀ ਨੂੰ ਸ਼ਿਫਟ ਕਰਾ ਕੇ ਅੱਗੇ ਜਗ੍ਹਾ ਦੇ ਦਿੱਤੀ ਸੀ। ਪਰ ਲੇਕਿਨ ਅੱਜ ਮੰਡੀ ਵਾਲਿਆਂ ਦਾ ਸਾਰੇ ਦਾ ਇਤਰਾਜ਼ ਸੀ ਵੀ ਇੱਥੇ ਜਿਹੜੇ ਫੁੱਟਪਾਥ ਤੇ ਸਬਜ਼ੀ ਫਰੂਟ ਵਾਲੇ ਲੈ ਕੇ ਬੈਠਦੇ ਨੇ, ਸ਼ਾਇਦ ਉਹ ਕੋਈ ਮਿਲੀ ਭੁਗਤ ਨਾਲ ਨਾ ਬੈਠਦੇ ਹੋਏ। ਅਸੀਂ ਰਿਕੁਐਸਟ ਕੀਤੀ ਹੈ, ਮਾਰਕੀਟ ਆਪਣਾ ਨਗਰ ਨਿਗਮ ਮੋਹਾਲੀ ਵਾਲੇ ਕਮੇਟੀ ਵਾਲੇ ਆਏ ਹੋਏ ਨੇ, ਉਹਨਾਂ ਨੂੰ ਵੀ ਰਿਕੁਐਸਟ ਕੀਤੀ ਹੈ, ਬੇਨਤੀ ਕੀਤੀ ਹੈ, ਤੁਸੀਂ ਇਹਨਾਂ ਨੂੰ ਇੱਥੇ ਬੈਠਣ ਨਾ ਦਿਓ। ਉਹਨਾਂ ਨੇ ਵੀ ਕਿਹਾ, ਬਾਈ ਜੀ ਆਏ ਹੋਏ ਸੀ ਤੇ ਸਟਾਫ ਪੂਰਾ ਆਇਆ ਹੋਇਆ ਸੀ, ਉਹ ਵੀ ਸਟਾਫ ਆਪਣੇ ਕਹਿਣੇ 'ਚ ਇੱਦਾਂ ਕੋਈ ਬਾਹਰ ਨਹੀਂ ਹੈ। ਤੇ ਕੋਈ ਵੀ ਵਿਅਕਤੀ ਇੱਥੇ ਜੇ ਕੋਈ ਬੈਠਦਾ ਹੈ ਤਾਂ ਉਹਨੂੰ ਸਖਤ ਜੁਰਮਾਨਾ ਹੋਊ ਤੇ ਉਹਦਾ ਜਿਹੜਾ ਸਮਾਨ ਹੈ ਉਹ ਜ਼ਬਤ ਕੀਤਾ ਜਾਵੇ, ਤਾਂ ਕਿ ਜੇ ਮੰਡੀ ਦੀ ਜਗ੍ਹਾ ਮਿਲੀ ਹੈ ਉਹਨੂੰ ਮੰਡੀ ਜਗ੍ਹਾ ਬੈਠਿਆ ਜਾਵੇ, ਚਾਹੇ ਉਹ ਫਰੂਟ ਵਾਲਾ ਹੋਵੇ ਜਾਂ ਸਬਜ਼ੀ ਵਾਲਾ ਹੋਵੇ, ਇੱਕ ਜਗ੍ਹਾ ਬੈਠਣ, ਤਾਂ ਕਿ ਇਹ ਸਾਰੀ ਜਿਹੜੀ ਇਹ ਰੋਡ ਹੈਗੀ ਪੂਰੀ ਜਿਹੜੀ ਰੇਹੜੀਆਂ ਨਾਲ ਭਰੀ ਵੀ ਹੈ, ਜੇ ਕੋਈ ਹਾਦਸਾ ਵਾਪਰਦਾ ਹੈ, ਕੋਈ ਐਕਸੀਡੈਂਟ ਹੁੰਦਾ ਹੈ, ਮਾੜੀ ਘਟਨਾ ਵਾਪਰਦੀ ਹੈ, ਤਾਂ ਉਹਦੇ ਜ਼ਿੰਮੇਵਾਰ ਜਿਹੜੇ ਸਬਜ਼ੀ ਵੇਚਣ ਵਾਲੇ ਇੱਥੇ ਬੈਠੇ ਫੁੱਟਪਾਥ ਤੇ ਬੈਠੇ ਉਹ ਜ਼ਿੰਮੇਵਾਰ ਹੋਣਗੇ, ਉਹਨਾਂ ਦੇ ਅੱਗੇ ਇਸ ਗਲ ਪੈਣਾ ਚਾਹੀਦਾ। ਸਾਰੇ ਕੱਲ੍ਹ ਨੂੰ ਸਾਡੀ ਬੇਨਤੀ ਹੈ ਮੰਡੀਕਰਨ ਬੋਰਡ ਦੇ ਸੈਕਟਰੀ ਨੂੰ ਵੀ, ਤੁਹਾਡੇ ਰਾਹੀਂ ਅਸੀਂ ਬੇਨਤੀ ਕਰਦੇ ਹਾਂ, ਇਹ ਸਾਰਿਆਂ ਦੇ ਸਖਤਾਈ ਕਰਕੇ ਇੱਕ ਜਗ੍ਹਾ ਇਹਨਾਂ ਨੂੰ ਮੰਡੀ ਜਗ੍ਹਾ ਇਕੱਠੇ ਕੀਤਾ ਜਾਵੇ, ਤਾਂ ਕਿ ਕਿਸੇ ਨੂੰ ਇਤਰਾਜ਼ ਨਾ ਹੋਵੇ, ਇੱਕ ਜਗ੍ਹਾ ਸਫਾਈ ਹੋ ਸਕੇ, ਸਾਰਾ ਕੁਝ ਹੋ ਸਕੇ, ਤਾਂ ਸਾਰੇ ਮੰਡੀ ਵਾਲਿਆਂ ਨੂੰ ਆਪਣਾ ਆਪਣਾ ਜਿਹੜਾ ਰੁਜ਼ਗਾਰ ਹੈ ਉਹ ਵਧੀਆ ਤਰੀਕੇ ਨਾਲ ਕਰ ਲੈਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।